ਸਨਮਾਨਿਤ ਹੋਏ ਹੋਏ ਹੋ ਬਾਈ ਤੁਸੀਂ?
ਹਾਂਜੀ, ਆਪਾਂ ਨੂੰ 2018 ਚ ਸਟੇਟ ਅਵਾਰਡ ਹੋਇਆ ਜੀ PAU ਵੱਲੋਂ ਜੀ।
ਅੱਛਾ ਜੀ।
ਹਾਂਜੀ, 2018 ਦੇ ਸਟੇਟ ਅਵਾਰਡ ਹੀ ਹੈ ਜੀ।
ਅੱਛਾ ਬਾਈ, ਕਿੰਨੇ ਅਵਾਰਡ ਮਿਲੇ ਹੋਏ ਨੇ ਬਾਈ ਤੁਹਾਨੂੰ ਸਾਰੇ ਹੁਣ ਤੱਕ ਵੀ?
ਹਾਂਜੀ, ਇੱਕ ਤਾਂ ਸਟੇਟ ਅਵਾਰਡ ਮਿਲਿਆ ਬਾਈ, ਕਿਤੇ ਵੀ ਆਪਾਂ ਐਗਜੀਬਿਸ਼ਨ ਲਾਉਂਦੇ ਆਂਗੇ ਤਾਂ ਉੱਥੇ ਅਵਾਰਡ ਮਿਲਦੇ ਨੇ।
ਹਾਂਜੀ ਹਾਂਜੀ।
ਤੇ ਪੰਜ ਵਾਰੀ ਅਸੀਂ ਇੰਟਰਨੈਸ਼ਨਲ ਟ੍ਰੇਡ ਫੇਅਰ ਲਾਇਆ ਦਿੱਲੀ, ਜੋ ਇੰਟਰਨੈਸ਼ਨਲ ਹੁੰਦਾ ਗਾ, ਜਿਹਦੇ ਵਿੱਚੋਂ ਪੰਜਾਬ ਚੋਂ ਸਿਰਫ ਪੰਜ ਸਟਾਲਾਂ ਸਿਲੈਕਟ ਹੋ ਕੇ ਜਾਂਦੀਆਂ ਨੇਗੀਆਂ।
ਅੱਛਾ ਜੀ। ਹਾਂਜੀ ਦੋਸਤੋ, ਆਪਾਂ ਹੁਣ ਬਾਈ ਹੋਰਾਂ ਨਾਲ ਗੱਲਬਾਤ ਕਰਵਾਉਣੀ ਆਗੇ। ਕਿਰਤ ਸੈਲਫ ਗਰੁੱਪ ਆ ਬਾਈ ਹੋਰਾਂ ਦਾ, ਜਿਹੜਾ ਬ੍ਰਾਂਡ ਦਾ ਨਾਮ ਆ ਉਹ ਕਿਰਤ ਹੈਗਾ।
ਕੀ ਲੈਣਾ?
ਤੇ ਬਾਈ ਹੋਰਾਂ ਕੋਲ ਆਪਾਂ ਕਰਦੇ ਆ ਗੱਲਬਾਤ। ਬਾਈ ਹੋਰਾਂ ਕੋਲੇ ਅਚਾਰ ਨੇਗੇ, ਕਿਰਤ ਦੇ ਨਾਮ ਤੇ ਬਾਈ ਹੋਰਾਂ ਦਾ ਬ੍ਰਾਂਡ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰੇ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਬਾਈ, ਪਿੰਡ ਚੱਠਾ ਨਨਹੇੜਾ ਬਾਈ।
ਮਨਜੀਤ ਸਿੰਘ। ਕਿਹੜਾ ਪਿੰਡ ਆ ਬਾਈ? ਚੱਠਾ ਨਹੇੜਾ ਹੈ ਬਾਈ।
ਹਾਂ,
ਇਹ ਬਾਈ ਪ੍ਰੋਡਕਟ ਆਪਣੇ ਕੋਲੇ ਕਿਹੜੇ ਕਿਹੜੇ ਨੇ?
ਆਪਣੇ ਲਵੇ ਬਈ ਅਚਾਰ ਹੁੰਦੇ ਨੇ ਬਿਨਾਂ ਕਿਸੇ ਕਲਰ ਕੈਮੀਕਲ ਤੋਂ ਤਿਆਰ ਕੀਤੇ ਹੋਏ, ਤੇ ਆਪਣੇ ਜਿਵੇਂ ਪੁਰਾਣੇ ਬਜ਼ੁਰਗ ਤਿਆਰ ਕਰਦੇ ਸੀ ਸਰ੍ਹੋਂ ਦੇ ਤੇਲ ਦੇ ਵਿੱਚ।
ਅੱਛਾ ਜੀ, ਠੀਕ ਹੈ ਬਾਈ।
ਆਪਣੇ ਲਵੇ ਮਿਰਚ ਦਾ ਅਚਾਰ ਹੈਗਾ, ਅੰਬ ਦਾ ਹੈਗਾ, ਡੇਲਿਆਂ ਦਾ ਅਚਾਰ ਹੈ।
ਹਾਂਜੀ, ਠੀਕ।
ਡੇਲਿਆਂ ਦੇ ਦੋ ਤਿੰਨ ਕੁਆਲਿਟੀਆਂ ਨੇਗੀਆਂ।
ਅੱਛਾ ਬਾਈ, ਡੇਲਿਆਂ ਦਾ ਵੀ ਚਾਰਾ।
ਹਾਂ, ਡੇਲਿਆਂ ਦਾ ਅਚਾਰ ਬਾਈ, ਕੌੜ ਤੁੰਬੇ ਦਾ ਅਚਾਰ ਹੈਗਾ, ਕੱਚੀ ਹਲਦੀ ਦਾ ਅਚਾਰ ਹੈਗਾ।
ਅੱਛਾ ਬਾਈ, ਠੀਕ ਹੈ ਬਾਈ। ਕੱਚੀ ਹਲਦੀ ਦਾ।
ਹਾਂ, ਤੇ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਮਸ਼ਹੂਰ ਆ ਬਾਈ, ਸਾਡਾ ਸਿਆਲ 'ਚ ਹੁੰਦਾ, ਉਹ ਗੁੜ 'ਚ ਤਿਆਰ ਕਰਿਆ ਹੋਇਆ ਲਸਣ ਦਾ ਅਚਾਰ।
ਅੱਛਾ, ਗੁੜ ਚ ਤਿਆਰ, ਉਹ ਹੁਣ ਹੈਗਾ ਬਾਈ ਗੁੜ ਚ ਤਿਆਰ ਕਰਿਆ ਹੋਇਆ?
ਹਾਂ, ਹੈਗਾ ਵੀਰੇ, ਹੈਗਾ।
ਅੱਛਾ ਬਾਈ, ਹੈਗਾ ਬਾਈ,
ਉਹਨੂੰ ਖਾਣ ਤੋਂ ਬਾਅਦ ਸਮੈਲ ਨਹੀਂ ਆਉਂਦੀ ਬਈ। ਲਸਣ ਨਾ ਖਾਣ ਦੀ ਕੀ ਕਾਰਨ ਹੁੰਦਾ ਤੇ ਸਮੈਲ ਤੇ ਕੜਵਾਹਟ ਹੁੰਦੀ ਹੈ।
ਠੀਕ ਹੈ। ਹਾਂ ਹਾਂ ਬਾਈ, ਮੂੰਹ ਬਾਹਲਾ ਹੋ ਜਾਂਦਾ।
ਫਾਇਦੇ ਤਾਂ ਆਪਾਂ ਨੂੰ ਸਭ ਨੂੰ ਪਤਾ ਹੁੰਦੇ ਨੇਗੇ, ਉਹਦੇ ਵਿੱਚੋਂ ਸਭ ਖਤਮ ਕਰਤੇ ਵੀ ਇਹਨੂੰ ਬੱਚੇ ਵੀ ਖਾ ਸਕਦੇ ਨੇਗੇ।
ਠੀਕ ਹੈ ਜੀ।
ਹਾਂਜੀ,
ਮਤਲਬ ਵੀ ਇਹ ਸਾਰੇ ਵੀ ਕੋਈ ਬੱਚੇ ਖਾ ਸਕਦੇ ਨੇ ਲਸਣ ਵਾਲੇ ਅਚਾਰ?
ਬੱਚੇ ਖਾ ਸਕਦੇ ਨੇ ਬਈ। ਆਮ ਤੌਰ ਤੇ ਸਿਆਣਾ ਬੰਦਾ ਵੀ ਨਹੀਂ ਛੇਤੀ ਖਾਂਦਾ ਹੁੰਦਾ ਇਹਨੂੰ, ਬੱਚੇ ਵੀ ਸਵਾਦ ਬਣਿਆ ਹੋਇਆ ਵਧੀਆ, ਤੇ ਗੁੜ ਜਦੋਂ ਵਿੱਚ ਐਡ ਹੋ ਗਿਆ, ਨਾਲ ਆਇਰਨ ਵੀ ਐਡ ਹੋ ਜਾਂਦਾ ਇਹਦੇ।
ਅੱਛਾ ਬਾਈ। ਅੱਛਾ ਬਾਈ, ਠੀਕ ਹੈ ਬਾਈ।
ਹਾਂਜੀ, ਤੇ ਨਾਲ ਆਪਣੇ ਬਈ ਮਸਾਲੇ ਨੇਗੇ, ਦਹੀਂ ਲੱਸੀ ਸਲਾਦ ਮਸਾਲਾ ਤੇ ਪਰੌਂਠਾ ਮਸਾਲਾ।
ਅੱਛਾ ਬਾਈ, ਠੀਕ ਹੈ ਬਾਈ। ਇਹ ਅਲੱਗ-ਅਲੱਗ ਮਸਾਲੇ ਨੇ ਹੈ ਬਾਈ।
ਹਾਂਜੀ, ਇਹ ਅਲੱਗ-ਅਲੱਗ ਮਸਾਲੇ ਨੇ ਬਈ ਦੋਏ।
ਠੀਕ ਹੈ ਬਾਈ, ਮਾੜਾ ਜਿਹਾ ਦਿਖਾਓਗੇ ਬਾਈ ਇਹ ਮਸਾਲਾ ਹੁੰਦਾ ਕਿਵੇਂ ਤਿਆਰ ਹੈਗਾ?
ਹਾਂਜੀ, ਆਹ ਸੀ ਬਈ, ਇਹ ਆਪਣਾ ਦਹੀਂ ਲੱਸੀ ਸਲਾਦ ਫਰੂਟ ਮਸਾਲਾ ਹੈਗਾ।
ਅੱਛਾ ਬਾਈ।
ਇਹਨੂੰ ਦਹੀਂ ਚ ਪਾਓ, ਲੱਸੀ ਸਲਾਦ ਫਰੂਟ।
ਅੱਛਾ ਬਾਈ,
ਇਹਦੇ ਵਿੱਚ ਆਹ ਦੇਖੋ, ਅਸੀਂ ਪ੍ਰੋਡਕਟ ਲਿਖੇ ਵੀ ਹੋਏ ਨੇ, ਸੈਦਾ ਨਮਕ, ਕਾਲਾ ਨਮਕ, ਜੀਰਾ ਪਾਊਡਰ, ਆਮਚੂਰ, ਅਨਾਰਦਾਨਾ, ਕਾਲੀ ਮਿਰਚ, ਹਿੰਗ, ਪੁਦੀਨਾ, ਹਰੀ ਮਿਰਚ, ਇਹ ਸਭ ਕੁਝ ਹੁੰਦਾ ਗਾ।
ਠੀਕ। ਅੱਛਾ ਬਾਈ, ਠੀਕ ਹੈ ਬਾਈ।
ਵੀ ਉਹ ਬਾਜ਼ਾਰ ਵਾਂਗੂ ਨਹੀਂ ਵੀ ਇਕੱਲਾ ਕਾਲਾ ਨੂਣ ਜਾਂ ਕੁਛ ਹੋਰ ਵੀ ਪਾ ਕੇ ਵੀ ਬਸ ਕਹਿਤਾ।
ਠੀਕ ਹੈ ਬਾਈ, ਕੈਮੀਕਲ ਤਾਂ ਹੈ ਨਹੀਂ ਕੋਈ।
ਕੈਮੀਕਲ ਤਾਂ ਹੁੰਦਾ ਹੀ ਨਹੀਂ ਬਾਈ ਇਹਦੇ ਵਿੱਚ।
ਠੀਕ ਹੈ ਬਾਈ।
ਹਾਂ,
ਤੇ ਬਾਈ ਇਹਨਾਂ ਦੇ ਜਿਵੇਂ ਹੁਣ ਆਹ ਮਾੜਾ ਜਿਹਾ ਆਹ ਮਿਰਚ ਦਾ ਅਚਾਰ ਪਿਆ ਨਾ ਬਾਈ, ਇਹਦਾ ਕੀ ਰੇਟ ਆ ਬਾਈ?
ਹੂੰ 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 ਇਹ 100 ਦਾ ਅੱਧਾ ਕਿੱਲੋ ਹੈ ਬਾਈ।
100 ਦਾ ਅੱਧਾ ਕਿਲੋ। ਤੇ ਬਾਈ ਅੱਗੇ?
ਹਾਂ, ਇਹ ਮਿਰਚ ਬਾਈ ਜਿਹੜੀ ਆਪਣੀ ਹੁੰਦੀ ਹੈ ਸੀਜ਼ਨਲ ਹੁੰਦੀ ਹੈ। ਜਿਵੇਂ ਇਸ ਟਾਈਮ ਮਿਰਚ ਆ ਰਹੀ ਆ, ਉਹ ਕੌੜੀ ਨਹੀਂ ਆ ਰਹੀ, ਇਸ ਟਾਈਮ ਖੱਟੀ ਆ ਰਹੀ ਹੈਗੀ।
ਅੱਛਾ ਬਾਈ, ਹਾਂਜੀ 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 ਹਾਂਜੀ
ਜਿਹੜੀ ਖੱਟੀ ਜਿਹੜੀ ਹੁਣ ਗਾਹਾਂ ਪਊਗੀ ਉਹ ਕੌੜੀ ਹੋ ਜਾਊਗੀ, ਐਵੇਂ ਹੋਊਗੀ।
ਹਾਂਜੀ, ਕੌੜੀ।
ਤੇ ਅੰਬ ਦਾ ਅਚਾਰ, ਹਾਂ, ਅੰਬ ਦਾ ਅਚਾਰ ਬਈ ਆਪਾਂ ਜਾਂ ਤਾਂ ਰਾਮ ਕੇਲਾ ਅੰਬ ਦਾ ਪਾਉਣਾ ਜਾਂ ਢੀਂਗਾ ਅੰਬ ਦਾ, ਜਿਹੜਾ ਬੈਸਟ ਕੁਆਲਿਟੀ ਹੁੰਦੀ ਹੈਗੀ।
ਅੱਛਾ, ਇਹ ਅੰਬ ਦਾ ਅਚਾਰ ਆ ਬਾਈ। ਅੱਛਾ ਬਾਈ, ਵੀ ਇਹਦਾ ਵੀ ਫਰਕ ਹੁੰਦਾ ਬਾਈ ਕੋਈ?
ਹਾਂਜੀ ਬਾਈ, ਫਰਕ ਹੁੰਦਾ ਗਾ।
ਅੱਛਾ ਜੀ।
ਜਿਹੜਾ ਇਹ ਅੰਬ ਹੁੰਦਾ, ਇਹਨਾਂ ਦੇ ਵਿੱਚ ਗੁੱਦ ਹੁੰਦੀ ਆ ਪੂਰੀ।
ਅੱਛਾ ਜੀ।
ਜਿਹੜਾ ਆਮ ਅੰਬੀ ਜੀ ਚੱਲ ਪਾਉਂਦੀ ਹੈਗੀ, ਉਹਦੇ ਵਿੱਚ ਗੁੱਦ ਨਹੀਂ ਰਹਿੰਦੀ, ਇਕੱਲਾ ਛਿਲਕਾ ਛਿਲਕਾ ਜਿਹਾ ਰਹਿ ਜਾਂਦਾ ਹੈਗਾ।
ਹਾਂਜੀ, ਠੀਕ ਆ। ਇਹਦਾ ਕੀ ਰੇਟ ਕੀ ਹੈ ਬਾਈ ਇਹਦਾ?
ਇਹ ਵੀ 100 ਦਾ ਅੱਧਾ ਕਿੱਲੋ ਹੈ ਵੀਰੇ।
ਇਹ ਵੀ 100 ਦਾ ਅੱਧਾ ਕਿਲੋ।
ਹਾਂ, ਸਰ੍ਹੋਂ ਦੇ ਤੇਲ ਵਾਲੇ ਬਾਈ।
ਇਹ ਬਾਈ ਸਰੋਂ ਦੇ ਤੇਲ ਵਾਲੀ ਨੇ ਸਾਰੇ? ਇਹ ਬਾਈ ਅੱਗੇ ਆਹ ਕਿਹੜਾ ਆ ਗਿਆ ਬਾਈ?
ਇਹ ਬਈ ਡੇਲਾ ਆ ਗਿਆ ਬਰੀਕ ਵਾਲਾ, ਆਹ ਦੇਖੋ।
ਡੇਲਾ।
ਹਾਂ,
ਅੱਛਾ ਬਾਈ, ਉਹ ਜਿਹੜੇ ਪਿੰਡਾਂ 'ਚ ਸੁਣਦੇ ਹੁੰਦੇ ਡੇਲੇ ਦਾ ਅਚਾਰ ਉਹ?
ਹਾਂ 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 ਹਾਂ, ਇਹ ਬਰੀਕ ਡੇਲਾ ਆ ਗਿਆ ਬਾਈ।
ਅੱਛਾ, ਇਹ ਬਰੀਕ ਡੇਲਾ ਗਿਆ ਬਾਈ।
ਹਾਂ, ਇਹ ਬਾਈ ਜਿਹੜਾ ਬਰੀਕ ਵਾਲਾ ਇਹ 200 ਦਾ ਅੱਧਾ ਕਿੱਲੋ, ਤੇ ਜਿਹੜਾ ਆਹ ਮੋਟੇ ਵਾਲਾ ਗਾ ਇਹ 150 ਦਾ ਅੱਧਾ ਕਿੱਲੋ।
ਇਹਦਾ ਕੀ ਰੇਟ ਹੁੰਦਾ ਬਾਈ? ਅੱਛਾ ਜੀ। ਹਾਂਜੀ। ਇਹ 150 ਦਾ ਅੱਧਾ ਕਿਲੋ, 200 ਦਾ ਅੱਧਾ ਕਿਲੋ।
ਹਾਂ, ਉਹ 200 ਦਾ ਅੱਧਾ ਕਿੱਲੋ।
ਠੀਕ ਹੈ ਬਾਈ। ਤੇ
ਬਸ ਇਹਨਾਂ ਦਾ ਬੀ ਕੱਚਾ ਹੁੰਦਾ ਬਈ ਜਿਹੜਾ 200 ਵਾਲਾ ਹੈਗਾ।
ਅੱਛਾ ਬਾਈ, ਠੀਕ ਹੈ ਜੀ।
ਹਾਂ, ਇਹ ਤੇ ਉਸ ਤੋਂ ਬਾਅਦ ਆ ਗਿਆ ਬਾਈ ਆਪਣੇ ਲਵੇ ਕੌੜ ਤੁੰਬੇ ਦਾ ਅਚਾਰ।
ਤੇ ਹੋਰ ਬਾਈ ਕਿਹੜੇ ਕਿਹੜੇ ਨੇ ਆਪਣੇ? ਅੱਛਾ, ਕੌੜ ਤੁੰਬੇ ਦਾ ਬਾਈ, ਉਹ ਦਿਖਾਓਗੇ ਬਾਈ ਕੌੜ ਤੁੰਬੇ ਵਾਲਾ?
ਹਾਂ, ਕੌੜ ਤੁੰਬ, ਹਾਂ, ਕੌੜ ਤੁੰਬੇ ਦਾ ਬਈ ਆਹ ਸੀ।
ਇਹ ਤਾਂ ਫਿਰ ਬਾਈ ਕੌੜਾ ਨਹੀਂ ਹੁੰਦਾ ਹੁਣ ਇਹ?
ਇਹਦੇ ਵਿੱਚੋਂ ਕੜਵਾਹਟ ਕੱਢੀ ਗਈ ਹੈ ਬਾਈ।
ਇਹ ਕਿਵੇਂ ਕੱਢਦੇ ਹੁੰਦੇ ਫਿਰ ਬਾਈ?
ਇਹ ਬਾਈ ਨੂਨ ਨਾਲ ਨਿਕਲਦੀ ਹੈਗੀ ਤੇ ਸਾਡੀਆਂ ਆਪਦੀਆਂ ਥੋੜ੍ਹੀਆਂ ਰੈਸਪੀਆਂ ਨੇ ਹੈਗੀਆਂ, ਬਿਨਾਂ ਕਿਸੇ ਕਲਰ ਕੈਮੀਕਲ ਤੋਂ ਨਿਕਲਦੀ ਹੈਗੀ ਇਹ।
ਅੱਛਾ। ਅੱਛਾ ਵੀ ਉਹ ਵੀ ਦੇਸੀ ਇਲਾਜ ਨਾਲ ਹੀ ਕੱਢਦੇ ਹੋ?
ਹਾਂ, ਦੇਸੀ ਇਲਾਜ ਨਾਲ ਹੀ ਕੱਢਦੇ ਹਾਂ ਜੀ।
ਠੀਕ ਹੈ ਬਾਈ। ਇਹ ਕੀ ਰੇਟ ਹੁੰਦਾ ਬਾਈ?
ਹਾਂਜੀ, ਜਿਹੜਾ ਇਹ ਵੀ 100 ਦਾ ਅੱਧਾ ਕਿੱਲੋ ਹੈ ਬਾਈ।
ਇਹ ਵੀ 100 ਦਾ ਅੱਧਾ ਕਿਲੋ।
ਹਾਂ, ਜਿਹੜੇ ਮਤਲਬ ਵੀ ਆਪਣੇ ਪੰਜਾਬ ਦੇ ਵਿੱਚ ਮਿਲ ਜਾਂਦੇ ਨੇ ਫਲ, ਉਹਦਾ ਆਪਣਾ ਰੇਟ ਨੋਰਮਲ ਹੁੰਦਾ।
ਠੀਕ ਹੈ ਬਾਈ। ਹਾਂ।
ਜਿਵੇਂ ਹੁਣ ਡੇਲਾ ਗਾ, ਇਹ ਰਾਜਸਥਾਨ ਦੀ ਫਸਲ ਰਹਿ ਗਈ, ਇਹ ਉਹਨਾਂ ਦੇ ਸਾਰੇ ਹੋ ਗਿਆ ਤੇ ਉੱਥੋਂ ਮਹਿੰਗਾ ਹੋਊਗਾ ਤੇ ਸਾਡਾ ਵੀ ਇੱਥੇ ਰੇਟ ਫਿਰ ਹੁੰਦਾ ਹੀ ਹੈਗਾ ਹੈ ਨਾ।
ਅੱਛਾ ਜੀ। ਹਾਂਜੀ ਬਾਈ। ਹਾਂ ਹਾਂ ਬਾਈ, ਉਹ ਤਾਂ ਫਿਰ
ਤੇ ਜਿਵੇਂ ਹੁਣ ਲਸਣ ਦਾ ਹੋ ਗਿਆ, ਲਸਣ ਮਹਿੰਗਾ ਹੁੰਦਾ।
ਇਹ ਦਿਖਾਓਗੇ ਬਾਈ ਖੋਲ ਕੇ ਕਿਵੇਂ ਹੁੰਦਾ ਇਹ?
ਹਾਂ, ਲਸਣ, ਇਹ ਲਸਣ ਆ ਗਿਆ ਬਾਈ।
ਅੱਛਾ, ਇਹ ਲਸਣ ਆ ਗਿਆ ਹੈ ਬਾਈ।
ਇਹ ਗੁੜ ਦੇ ਵਿੱਚ ਤਿਆਰ ਕਰਿਆ ਹੁੰਦਾ ਹੈਗਾ, ਇਹ
ਅੱਛਾ, ਇਹ ਤਾਂ ਲਸਣ ਚਿੱਟਾ ਹੁੰਦਾ, ਗੁੜ ਦੇ ਵਿੱਚ ਰਚ ਕੇ ਲਾਲ ਹੋਇਆ ਪਿਆ ਹੈ ਨਾ ਬਾਈ?
ਲਾਲ ਹੋਇਆ ਪਿਆ। ਹਾਂਜੀ ਹਾਂਜੀ, ਤੇ ਹਾਂਜੀ ਹਾਂ ਬਾਈ, ਹਾਂ, ਸਮੈਲ ਵੀ ਇਹਦੇ ਵਿੱਚ ਜਿਹੜੀ ਆਊਗੀ ਵਧੀਆ ਆਊਗੀ।
ਹਾਂ, ਠੀਕ ਹੈ ਬਾਈ। ਇਹ ਸਮੈਲ ਵੀ ਇਹਦੇ ਵਿੱਚੋਂ ਘੱਟ ਆ ਰਹੀ ਹੈ ਨਾ ਬਾਈ? ਨਹੀਂ ਸਮੈਲ ਵਾਲੀ ਆਉਂਦੀ ਹੁੰਦੀ ਹੈ ਲਸਣ। ਹਾਂ ਬਾਈ, ਵਧੀਆ ਮਿੱਠੀ।
ਹਾਂ, ਤੇ ਹੁਣ ਆਪਣੇ ਲਵੇ ਗਾਹਾਂ ਸਟਾਕ 'ਚ ਬਈ ਕਰੇਲੇ ਦਾ, ਜਿਹੜਾ ਦੇਸੀ ਕਰੇਲਾ ਹੁੰਦਾ ਗਾ, ਉਹਦਾ ਅਚਾਰ ਤਿਆਰ ਹੋ ਜੂ ਤੇ ਤੁੱਕਿਆਂ ਦਾ 2 ਹਫ਼ਤੇ ਤੱਕ ਤਿਆਰ ਹੋ ਜੂਗਾ।
ਹਾਂਜੀ। ਕਾਹਦਾ ਬਾਈ?
ਤੁੱਕਿਆਂ ਦਾ ਬਈ, ਤੁੱਕਿਆਂ ਦਾ, ਹਾਂ, ਤੁੱਕਿਆਂ ਦਾ।
ਤੁੱਕਿਆਂ ਦਾ। ਅੱਛਾ।
ਅੱਜ ਕੱਲ੍ਹ ਤੁੱਕੇ ਮਿਲਦੇ ਹੀ ਨਹੀਂ ਹੈਗੇ ਪੰਜਾਬ 'ਚੋਂ, ਉਹ ਵੀ ਹਾਂ ਹੈ ਹੀ ਨਹੀਂ ਬਈ, ਇਹ ਵੀ ਰਾਜਸਥਾਨ 'ਚੋਂ ਲਿਆਤੇ ਨੇਗੇ ਤੇ ਉਹ 2 ਹਫ਼ਤਿਆਂ ਨੂੰ ਸ਼ੁਰੂ ਹੋ ਜੂਗਾ।
ਹਾਂ ਹਾਂ ਬਾਈ, ਦੇਖਣ ਨੂੰ ਵੀ ਬਹੁਤ ਘੱਟ ਮਿਲਦੇ ਨੇ ਬਾਈ। ਸਹੀ। ਅੱਛਾ ਬਾਈ। ਅੱਛਾ ਬਾਈ।
ਤੇ ਤੁੱਕੇ ਸਾਡੇ ਇਸ ਤੋਂ ਪਹਿਲਾਂ ਵਿਕ ਚੁੱਕੇ ਨੇ, ਮਤਲਬ ਵੀ ਪਏ ਸਾਡੇ ਲਵੇ ਨੇ, ਉਹਨਾਂ ਦੇ ਆਰਡਰ ਆ ਚੁੱਕੇ ਨੇ।
ਠੀਕ। ਅੱਛਾ ਬਾਈ, ਮਤਲਬ ਵੀ ਪਹਿਲੀ ਤਿਆਰ ਹੋਣ ਤੋਂ ਪਹਿਲਾਂ ਸੋਲਡ ਆਊਟ।
ਹਾਂਜੀ, ਸੋਲਡ ਆਊਟ ਨੇ ਬਾਈ। ਹਾਂ
ਠੀਕ ਹੈ ਬਾਈ। ਤੇ ਬਾਈ ਉਹ ਪਿੱਛੇ ਫੋਟੋਆਂ ਦੇਖ ਰਿਹਾ ਤੁਹਾਡੀਆਂ, ਉਹ ਵੀ ਸਨਮਾਨਿਤ ਹੋਏ ਹੋਏ ਹੋ ਬਾਈ ਤੁਸੀਂ?
ਹਾਂਜੀ, ਆਪਾਂ ਨੂੰ 2018 'ਚ ਸਟੇਟ ਅਵਾਰਡ ਹੋਇਆ ਜੀ PAU ਵੱਲੋਂ ਜੀ।
ਅੱਛਾ ਜੀ।
ਹਾਂਜੀ, 2018 ਦੇ ਸਟੇਟ ਅਵਾਰਡ ਹੀ ਹੈ ਜੀ।
ਅੱਛਾ ਬਾਈ, ਕਿੰਨੇ ਅਵਾਰਡ ਮਿਲੇ ਹੋਏ ਨੇ ਬਾਈ ਤੁਹਾਨੂੰ ਸਾਰੇ ਹੁਣ ਤੱਕ ਵੀ?
ਹਾਂਜੀ, ਇੱਕ ਤਾਂ ਸਟੇਟ ਅਵਾਰਡ ਮਿਲਿਆ ਬਾਈ, ਕਿਤੇ ਵੀ ਆਪਾਂ ਐਗਜੀਬਿਸ਼ਨ ਲਾਉਂਦੇ ਹੈਗੇ ਤਾਂ ਉੱਥੇ ਅਵਾਰਡ ਮਿਲਦੇ ਨੇ।
ਹਾਂਜੀ। ਹਾਂਜੀ।
ਤੇ 5 ਵਾਰੀ ਅਸੀਂ ਇੰਟਰਨੈਸ਼ਨਲ ਟ੍ਰੇਡ ਫੇਅਰ ਲਾਇਆ ਦਿੱਲੀ, ਜੋ ਇੰਟਰਨੈਸ਼ਨਲ ਹੁੰਦਾ ਗਾ, ਜਿਹਦੇ ਵਿੱਚੋਂ ਪੰਜਾਬ 'ਚੋਂ ਸਿਰਫ 5 ਸਟਾਲਾਂ ਸਿਲੈਕਟ ਹੋ ਕੇ ਜਾਂਦੀਆਂ ਨੇਗੀਆਂ ਉਹਦੇ ਹਾਂ, ਉਹ 5 ਵਾਰੀ ਲਾਇਆ ਹੋਇਆ ਬਾਈ ਅਸੀਂ।
ਅੱਛਾ ਜੀ। ਅੱਛਾ ਬਾਈ, ਉਹ ਪੰਜ 'ਚ ਤੁਸੀਂ ਹੁੰਦੇ ਹੋ? ਅੱਛਾ ਬਾਈ, ਉਹ ਜਿਹੜੇ ਪੰਜ ਸਿਲੈਕਟ ਹੁੰਦੇ ਨੇ, ਉਹ ਤੁਸੀਂ ਪੰਜ ਵਾਰੀ ਲਾ ਚੁੱਕੇ ਹੋ।
ਹਾਂ, 5 ਵਾਰੀ ਲਾ ਚੁੱਕਿਆ ਜੀ।
ਅੱਛਾ ਵੀ, ਫਿਰ ਤਾਂ ਵੱਡੀ ਗੱਲਬਾਤ ਆ ਵੀ ਆਪਾਂ ਕਹਿ ਦਈਏ।
ਹਾਂਜੀ ਹਾਂਜੀ ਹਾਂਜੀ, ਉਹ ਵੀ ਕੁਆਲਿਟੀ ਦੇ ਆਧਾਰ 'ਤੇ ਮਿਲਦੀਆਂ ਨੇ, ਕੋਈ ਵੀ ਦੇਖੋ ਹੈ ਨਾ ਵੀ ਆਪਾਂ ਨੂੰ।
ਹਾਂ ਹਾਂ ਬਾਈ, ਕੁਆਲਿਟੀ ਦੇ ਆਧਾਰ ਤੇ। ਬਾਈ ਆਪਣਾ ਸੰਪਰਕ ਨੰਬਰ ਜੇ ਕਿਸੇ ਨੇ ਕੋਈ ਮੰਗਾਉਣਾ ਹੋਵੇ ਅਚਾਰ?
ਵੀਰੇ ਆਪਣਾ 87280 16056।
ਹਾਂਜੀ।
ਆਪਾਂ ਕੋਰੀਅਰ ਸਰਵਿਸ ਵੀ ਕਰਦੇ ਹਾਂ, ਵੀ ਜੇ ਕੋਈ ਸ਼ਹਿਰ ਲੱਗਦਾ ਲਵੇ ਵੀ ਸ਼ਹਿਰ 'ਚ ਕਰ ਦਿੰਦੇ ਹੈਗੇ, ਦਿੱਲੀ ਤੱਕ ਵੀ ਆਪਣਾ ਕੋਰੀਅਰ ਆਲ ਓਵਰ ਇੰਡੀਆ ਜਾਂਦਾ ਗਾ ਕੋਰੀਅਰ।
ਠੀਕ ਹੈ ਜੀ ਬਾਈ। ਠੀਕ ਹੈ। ਠੀਕ, ਆਲ ਓਵਰ।
ਹਾਂਜੀ ਹਾਂ, ਤੁਸੀਂ ਮੰਗਵਾ।
ਤੇ ਬਈ ਤੁਹਾਡੇ ਨਾਲ ਤਾਂ ਫਿਰ ਪੱਕੇ ਕਸਟਮਰ ਹੀ ਹੋਣਗੇ?
ਹਾਂਜੀ ਹਾਂ ਬਾਈ, ਪੱਕੇ ਕਸਟਮਰ ਜੁੜੇ ਹੋਏ ਨੇ, ਕਿਉਂਕਿ ਹੁਣ ਪ੍ਰਗਤੀ ਮੈਦਾਨ ਲਾਉਂਦੇ ਰਹਿੰਦੇ ਹੈਗੇ, ਉੱਥੇ ਰੈਗੂਲਰ ਸਾਡਾ ਕੁਰੀਅਰ ਜਾਂਦੀ ਰਹਿੰਦਾ ਗਾ ਰੋਜ਼ ਦੀ ਰੋਜ਼।
ਅੱਛਾ ਬਈ, ਰੋਜ਼ ਦੀ ਰੋਜ਼ ਜਾਂਦਾ।
ਹਾਂਜੀ ਹਾਂਜੀ,
ਬਾਕੀ ਬਈ ਜਿਵੇਂ ਹੁਣ ਤੁਹਾਨੂੰ ਵੀ ਪੰਜ ਅਵਾਰਡ ਮਿਲ ਚੁੱਕੇ ਨੇ, ਕੁਆਲਿਟੀ ਵਧੀਆ, ਤਾਂ ਪੱਕੇ ਤਾਂ ਆਪੀ ਜੁੜਨੇ ਹੀ ਜੁੜਨੇ।
ਹੂੰ, ਹਾਂਜੀ ਹਾਂਜੀ ਹਾਂਜੀ,
ਹਾਂਜੀ, ਠੀਕ ਹੈ ਜੀ ਬਾਈ ਜੀ।
ਓਕੇ ਜੀ, ਧੰਨਵਾਦ।